ਨਹੀਂ, ਲੀਡਰ ਤਾਂ ਹੁੰਦਾ ਬਗੈਰ ਪੋਸਟ ਤੋਂ ਵੀ ਲੀਡਰ ਰਹਿੰਦਾ। ਇੱਥੇ ਪ੍ਰਕਾਸ਼ ਸਿੰਘ ਬਾਦਲ ਹੋਣੀ, ਕੈਪਟਨ ਅਮਰਿੰਦਰ ਹੋਣੀ ਹੁੰਦੇ ਸੀ, ਚਾਹੇ ਉਹ ਚੀਫ ਮਿਨਿਸਟਰ ਹੁੰਦੇ ਸੀ ਜਾਂ ਨਹੀਂ ਹੁੰਦੇ ਸੀਗੇ, ਪਰ ਉਹ ਲੀਡਰ ਅਖਵਾਏ ਜਾਂਦੇ ਸੀ। ਔਰ ਬਦਕਿਸਮਤੀ ਨਾਲ ਚੀਫ ਮਿਨਿਸਟਰ ਬਣਨ ਨੂੰ ਸਾਰੇ ਪਏ ਹੈ, ਬਣਦੇ ਹੈ। ਹਰ ਕੋਈ ਲੜੀ ਜਾਂਦਾ ਆਪਸ 'ਚ, ਪਰ ਉਹ ਚੀਜ਼ ਤੇ ਨਹੀਂ ਪਹੁੰਚ ਪਾਉਂਦਾ ਜਿੱਥੇ ਪੁਰਾਣੇ ਲੀਡਰ ਪਹੁੰਚ ਜਾਂਦੇ ਸੀ ਆਪਣੇ ਕਿਰਦਾਰਾਂ ਨਾਲ। ਉਹਦੇ ਵਾਸਤੇ ਏਡੇ ਏਡੇ ਦਿਲ ਚਾਹੀਦੇ।
ਇੱਕ ਗੱਲ ਇਹ ਵੀ ਹੁੰਦੀ ਹੈ ਨਾ ਵੀ ਤੁਹਾਡੀ ਪਾਰਟੀ ਦੇ ਵਿੱਚ ਇਹ ਵੀ ਲੀਡਰ ਆਪਣੇ ਮਨਾਂ ਦੇ ਵਿੱਚ ਗੱਲ ਰੱਖ ਕੇ ਬੈਠੇ ਆ ਵੀ ਜੇ ਆਸ਼ੂ ਇਹ ਵਾਲੀ ਇਲੈਕਸ਼ਨ ਜਿੱਤ ਜਾਂਦਾ ਹੈ ਤੇ ਸਭ ਤੋਂ ਵੱਡਾ ਕੱਦ ਹੋ ਜਾਊਗਾ ਜੇ ਜਿਮਨੀ ਚੋਣ ਇਹ ਜਿੱਤ ਲਈ, ਕਿਉਂਕਿ ਜਿਮਨੀ ਚੋਣ ਤੁਹਾਡੇ ਲੀਡਰਾਂ ਨੇ, ਵੱਡੇ ਵੱਡੇ ਲੀਡਰਾਂ ਨੇ ਹਾਰੀ ਹੋਈ ਹੈ।
ਮੈਂ ਤਾਂ ਕਿਸੇ ਪੋਸਟ ਦਾ ਕਲੇਮੈਂਟ ਹੀ ਨਹੀਂ। ਜੇ ਆਸ਼ੂ ਇਹ ਸੀਟ ਤੋਂ ਜਿੱਤ ਜਾਂਦਾ ਤਾਂ ਸਹੀ ਮਾਇਨੇ 'ਚ ਮਨਦੀਪ ਜੀ ਦੱਸੋ ਫਾਇਦਾ ਕਿਹਦਾ?
ਕਾਂਗਰਸ ਦਾ।
ਤੇ ਮੈਂ ਤਾਂ ਕਹਿਣਾ ਹੈ ਕਾਂਗਰਸ ਦਾ ਫਾਇਦਾ ਕਰ ਲਓ ਯਾਰ। ਮੇਰਾ ਕੱਦ ਚਾਹੇ ਅਸਮਾਨ ਜਿੱਡਾ ਹੋ ਜੇ, ਉਹ ਮੈਂ ਕਿਸੇ ਪੋਸਟ ਦਾ ਦਾਅਵੇਦਾਰ ਹੀ ਨਹੀਂ। ਫੇਰ ਕਿਉਂ ਇਨਸਿਕਿਉਰਿਟੀ ਹੈ? ਮੈਂ ਤੁਹਾਨੂੰ ਕਹਿਣਾ ਵੀ ਜਿਨ੍ਹਾਂ ਦੇ ਮਨਾਂ 'ਚ ਇਨਸਿਕਿਉਰਿਟੀ ਹੈ ਨਾ, ਉਹ ਵੱਡੇ ਲੀਡਰ ਬਣ ਨਹੀਂ ਪਾਣਗੇ, ਉਹ ਆਪਣੀ ਪਾਰਟੀ ਦੇ ਵੀ ਨਹੀਂ ਬਣ ਪਾਣਗੇ। ਜਿਹੜੀ ਪਾਰਟੀ ਲਈ ਉਹ ਮਿਹਨਤ ਕਰਦੇ ਆ, ਉਹਦੇ ਵਾਸਤੇ ਵੀ ਉਹਨਾਂ ਦੀ ਮਿਹਨਤ ਵਾਜਬ ਨਹੀਂ ਹੈ।
ਅੱਛਾ, ਇਹ
ਜੇ ਤੁਸੀਂ ਲੀਡਰਾਂ ਨੂੰ ਇਸ ਪਾਰਟੀਆਂ ਨਾ ਬੰਦਿਆਂ ਦੇ ਵਿੱਚ ਇਨਵੈਸਟ ਕਰਦੀਆਂ ਤੇ ਉਸ ਇਨਵੈਸਟਮੈਂਟ ਦੇ ਟਾਈਮ ਤੇ ਉਹ ਆਪਣੇ ਆਪ ਨੂੰ ਇਸ ਤਰੀਕੇ ਕਰੇ ਬਈ ਪਾਰਟੀ ਦਾ ਵੀ ਉਹ ਐਸੈਟ ਬਣ ਜਾਏ।
ਪਰ ਇਹ ਚੀਜ਼ ਦੀ ਕਾਂਗਰਸ ਦੇ ਵਿੱਚ ਤਰਾਸਦੀ ਲੱਗਦੀ ਹੈ ਕਿ ਇੱਥੇ 5-6 ਤਾਂ ਮੁੱਖ ਮੰਤਰੀ ਬਣਨ ਨੂੰ ਫਿਰਦੇ ਨੇ, ਉਹ ਸਾਰੇ ਪ੍ਰਧਾਨ ਬਣਨ ਨੂੰ ਫਿਰਦੇ ਨੇ। ਪਿੱਛੇ ਜੇ ਬਗਾਵਤ ਵੀ ਨਜ਼ਰ ਆਈ ਸਾਨੂੰ ਥੋੜੀ ਜਿਹੀ, ਹੁਣ ਠੱਲ ਪਈ ਹੈ। ਇਹ ਚੀਜ਼ ਦਾ ਤੁਹਾਨੂੰ ਨਹੀਂ ਲੱਗਦਾ ਜਿਵੇਂ ਕੈਪਟਨ ਅਮਰਿੰਦਰ ਸਿੰਘ ਵੇਲੇ ਜੋ ਕੁਝ ਹੋਇਆ, ਉਸ ਤੋਂ ਬਾਅਦ ਸਰਕਾਰ ਚਲੇਗੀ, ਇਹ ਵੀ ਲੋਕ ਕਹਿੰਦੇ ਆ ਵੀ ਜੇ ਉਹ ਕੈਪਟਨ ਅਮਰਿੰਦਰ ਸਿੰਘ ਵਾਲਾ ਐਪੀਸੋਡ ਨਾ ਹੁੰਦਾ ਤੇ ਸਰਕਾਰ ਨਹੀਂ ਸੀ ਜਾਣੀ।
ਜੇ ਹੁਣ ਲੋਕ ਆਵਾਜ਼ ਜਿਹੜੇ ਲੀਡਰ ਜਿਹੜੇ ਕਲੇਮੈਂਟ ਨੇ ਉਹਨਾਂ ਪੋਸਟਾਂ ਦੇ ਉਹ ਨਹੀਂ ਸੁਣਨਗੇ ਔਰ ਆਪਣੇ ਆਪ ਨੂੰ ਨਹੀਂ ਅਮੈਂਡ ਕਰਨਗੇ ਤਾਂ ਕਿਵੇਂ ਗੱਲ ਬਣੂਗੀ ਸਾਹਿਬ? ਜਿੰਨੀ ਦੇਰ ਤੱਕ ਸਭ ਨੂੰ ਨਾਲ ਲੈ ਕੇ ਨਹੀਂ ਚੱਲੋਗੇ ਤਾਂ ਤੁਸੀਂ ਲੀਡਰ ਕਾਹਦੇ ਸਾਹਿਬ?
ਤੁਸੀਂ ਕਦੀ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਉਂਕਿ ਤੁਹਾਡਾ ਵੀ ਇੱਕ ਰੁਤਬਾ ਆ, ਤੁਹਾਡਾ ਆਪਣਾ ਇੱਕ ਸਟੈਂਡ ਆ, ਤੁਸੀਂ ਪੁਰਾਣੇ ਕਾਂਗਰਸੀਆਂ ਚ ਆਉਂਦੇ ਹੋ। ਤੁਸੀਂ ਕਦੀ ਇਹਨਾਂ ਨੂੰ ਬਿਠਾ ਕੇ ਜਾਂ ਫਿਰ ਤੁਸੀਂ ਕਹਿਣ ਦੀ ਕੋਸ਼ਿਸ਼ ਨਹੀਂ ਕੀਤੀ? ਵੈਸੇ ਤਾਂ ਚਲੋ ਤੁਹਾਨੂੰ ਪਿਛਲੇ 1-1.5 ਸਾਲ ਚ ਤਾਂ ਉਲਝਾ ਕੇ ਰੱਖਿਆ, ਪਰ ਇਸ ਤੋਂ ਪਹਿਲਾਂ?
ਸਾਹਿਬ, ਜਦੋਂ ਤਾਈਂ ਤਾਂ ਲੜਾਈ ਲੜਦੇ ਰਹੇ। ਹੁਣ ਮੇਰੀ ਲੜਾਈ ਦੇਖ ਲਓ ਤੁਸੀਂ ਸਭ, ਲੜਾਈ ਤਾਂ ਇਹ ਸੀਗੀ ਬਈ 2022 ਚ ਸਰਕਾਰ ਹਾਰ ਗਈ ਤਾਂ ਹਰ ਸਰਪੰਚ ਤੁਸੀਂ ਵਿਜੀਲੈਂਸ ਦੇ ਬਾਹਰ, BDO ਦੇ ਬਾਹਰ, DDPO ਦੇ ਬਾਹਰ ਖੜਾ ਕਰ ਲਿਆ, ਕੋਈ ਥਾਣਿਆਂ 'ਚ ਬੁਲਾ ਲਿਆ ਵੀ ਜਾਂ ਪਾਰਟੀ ਜੁਆਇਨ ਕਰ ਲਓ, ਨਹੀਂ ਅੰਦਰ। ਜਦੋਂ ਉਸ ਲੜਾਈ ਦੇ ਮੌਕੇ ਤੇ ਲੀਡਰਸ਼ਿਪ ਨੂੰ ਅੱਗੇ ਹੋ ਕੇ ਉਹਨਾਂ ਵਾਸਤੇ ਲੜਨਾ ਚਾਹੀਦਾ ਸੀ। ਆਖਰ ਤਾਂ ਸਾਡੇ ਵਰਕਰ ਨੇ ਨਾ ਸਾਹਿਬ, ਕਿਸੇ ਹੀ ਲੈਵਲ ਦੇ ਨੇ, ਸਾਡੇ ਬਲਾਕ ਸਮਿਤੀਆਂ ਵਾਲੇ ਆ, ਸਾਡੇ ਕਾਉਂਸਲਰ ਨੇ, ਜਾਂ ਵਿਚਾਰੇ ਉਹ ਜਦੋਂ ਉਹਨਾਂ ਨੂੰ ਉਹਨਾਂ ਦੇ ਮੋਹਰੇ ਲੀਡਰ ਨਹੀਂ ਮਿਲਦੇ ਤਾਂ ਦੂਸਰੀਆਂ ਪਾਰਟੀਆਂ 'ਚ ਜਗ੍ਹਾ ਲੱਭਦੇ ਆਪਣੇ ਆਪ ਨੂੰ ਬਚਾਉਣ ਲਈ, ਜਾਂ ਫਿਰ ਜੇ ਲੀਡਰ ਮੋਹਰੇ ਖੜ ਜਾਵੇ ਤਾਂ ਸ਼ੇਰਾਂ ਵਾਂਗੂ ਲੜ ਜਾਂਦੇ। ਇਹ ਫੌਜ ਇਹੋ ਜਿਹੀ ਹੁੰਦੀ। ਤੇ ਅਸੀਂ ਤਾਂ ਉਸ ਮੌਕੇ ਕਿਹਾ, ਯਾਰ ਡਰਾਉਣੇ ਕਾਹਨੂੰ, ਸਾਨੂੰ ਫੜ ਕੇ ਦਿਖਾਓ। ਤੇ ਜੇ ਸਾਡੀ ਮੋਰਲ ਅਥਾਰਟੀ ਸੀਗੀ ਤਾਂ ਹੀ ਕਿਹਾ ਸੀ ਜਾ ਕੇ ਉੱਥੇ। ਤੇ ਉਹ 2 ਸਾਲ ਲੱਗੇ ਜ਼ਰੂਰ, ਮੈਨੂੰ ਝੱਲਣਾ ਬਹੁਤ ਪਿਆ, ਮੇਰੇ ਪਰਿਵਾਰ ਨੂੰ, ਮੇਰੇ ਦੋਸਤਾਂ ਨੂੰ, ਸਭ ਨੂੰ ਝੱਲਣਾ ਪਿਆ। ਪਰ ਅੱਜ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਇਆ ਨਾ ਵੀਰੇ। ਅੱਜ ਹਾਈ ਕੋਰਟ ਨੇ ਰੱਦ ਕਰਤੇ ਨਾ ਪਰਚੇ, ਵੀ ਜਿਹੜੀ ਗੱਲ, ਜਿਹੜੀ ਆਕੜ ਕਰਕੇ ਆਸ਼ੂ ਕਿਹਾ ਸੀ ਵੀ ਸਾਡੇ 'ਚ ਕੋਈ ਕਾਣ ਹੈ ਤਾਂ ਪ੍ਰੂਵ ਕਰੋ ਸਾਹਿਬ।